ਸ਼ੌਂਕ ਮੇਰੇ ਚਾਚਾ ਜੀ ਸ਼੍ਰੀ ਸੁਭਾਸ਼ ਚੰਦਰ ਜੀ ਡਾਕ ਟਿਕਟਾਂ ਇਕੱਠੀਆਂ ਕਰਦੇ ਸਨ ਤੇ ਉਹ ਜਦੋਂ ਬਿਜ਼ਨਸ ਨੇ ਵਿੱਚ ਆਏ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਸ਼ੌਂਕ ਮੈਨੂੰ ਪਿਆ ਸੀਗਾ, ਜੇ ਹੁਣ ਤੁਸੀਂ ਕਰਨਾ ਕਿ ਗੇਨ ਕਰ ਲਓ, ਤੇ ਮੈਨੂੰ ਟਿਕਟਾਂ ਦੇਖਦੇ ਸ਼ੌਂਕ ਪੈ ਗਿਆ। ਇਹਨਾਂ ਲਈ ਸਪੈਸ਼ਲ ਬੁੱਕਸ ਆਉਂਦੀਆਂ ਵਾ ਜਿਹੜੀਆਂ ਇਹਨਾਂ ਨੂੰ ਮੇਨਟੇਨ ਕਰਦੀਆਂ ਵਾ। ਇਹਨਾਂ ਲਈ ਐਸਿਡ ਫ੍ਰੀ ਪਲਾਸਟਿਕ ਦੇ ਡੱਬੇ ਹੁੰਦੇ ਆ ਏਅਰ ਟਾਈਟ, ਉਹ ਰੱਖੀਦੇ ਆ। ਐਲਬਮਸ ਹੁੰਦੀਆਂ ਵਾ ਸਪੈਸ਼ਲ, ਜਿਹੜੀਆਂ ਕਈ ਵਾਰੀ ਮੈਨੂੰ ਫੋਰਨ ਤੋਂ ਵੀ ਐਲਬਮ ਮੰਗਾਉਣੀਆਂ ਪੈਂਦੀਆਂ ਵਾ। ਉਹ ਟਿਕਟਾਂ ਤੋਂ ਵੀ ਜ਼ਿਆਦਾ ਕਈ ਵਾਰੀ ਮਹਿੰਗੀ ਹੁੰਦੀਆਂ, ਸੰਭਾਲ ਬਹੁਤ ਔਖੀ ਹੈ, ਲੇਕਿਨ ਸ਼ੌਂਕ ਤੇ ਸ਼ੌਂਕ ਹੈ। ਸ਼੍ਰੀ ਰਾਮ ਜਨਮ ਭੂਮੀ ਦੇ ਉੱਪਰ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਡਾਕ ਟਿਕਟ ਇਸ਼ੂ ਕੀਤੀ ਹੈ, ਜਿਹੜੀ ਕਿ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ। ਇਹ ਡਾਕ ਟਿਕਟ ਸੁਨਹਿਰੇ ਅਕਸ਼ਰਾਂ ਨਾਲ ਬਣਾਈ ਗਈ ਹੈ। ਇਹਦੇ ਵਿੱਚ ਅਯੋਧਿਆ ਦੀ ਪਾਵਨ ਰਜ ਮਿੱਟੀ ਅਤੇ ਅਯੋਧਿਆ ਦਾ ਪਾਣੀ ਵੀ ਵਿੱਚ ਪਾਇਆ ਗਿਆ ਹੋਇਆ ਹੈ। ਇਹ ਡਾਕ ਟਿਕਟ ਮੈਨੂੰ ਬਹੁਤ ਚੰਗੀ ਲੱਗਦੀ ਹੈ। ਮੈਂ ਇਹਨਾਂ ਨੂੰ ਕੁਝ ਆਪਣੇ ਰਿਲੇਟਿਵਸ ਨੂੰ ਸਪਰੇਮ ਭੇਂਟ ਵੀ ਕੀਤਾ ਹੋਇਆ ਹੈ। ਬਹੁਤ ਵਧੀਆ ਡਾਕ ਟਿਕਟ ਹੈਗੀ ਹੈ, ਇਹਦੇ ਵਿੱਚ ਚੰਦਨ ਦੀ ਮਹਿਕ ਵੀ ਪਾਈ ਗਈ ਹੈ।
ਵੂਮਨਸ ਦੇ ਉੱਪਰ ਕਰਦੀ ਹਾਂ ਜ਼ਿਆਦਾ।
ਜੀ, ਜਿਵੇਂ ਕਿ?
ਜਿਵੇਂ ਕਿ ਵੂਮਨਸ ਦੇ ਇੰਦਰਾ ਗਾਂਧੀ ਦੀ ਆਈ ਹੈ ਟਿਕਟ, ਮੀਰਾਬਾਈ ਦੀ ਆਈ ਹੈ, ਦੁਰਗਾਵਤੀ ਦੀ ਆਈ ਹੈ, ਇੱਦਾਂ ਦੀ ਸਾਰੀਆਂ ਕਲੈਕਸ਼ਨਸ ਹੈਗੀਆਂ ਮੇਰੇ ਕੋਲ। ਮੀਨਾ ਕੁਮਾਰੀ, ਨੂਤਨ।
ਕਹਿੰਦੇ ਨੇ ਪੰਜਾਬੀਆਂ ਦੇ ਸ਼ੌਂਕ ਅਵੱਲੇ। ਜੀ ਹਾਂ, ਅੱਜ ਅਸੀਂ ਤੁਹਾਨੂੰ ਜਿਸ ਪਰਿਵਾਰ ਦੇ ਨਾਲ ਮਿਲਾਉਣ ਜਾ ਰਹੇ ਹਾਂ, ਉਸ ਪੂਰੇ ਪਰਿਵਾਰ ਵੱਲੋਂ, ਜੋ ਵਰੁਣ ਅਗਰਵਾਲ ਨੇ, ਉਹਨਾਂ ਵੱਲੋਂ ਤੇ ਉਹਨਾਂ ਦੇ ਧਰਮ ਪਤਨੀ ਵੱਲੋਂ ਜੋ ਆ ਇੱਕ ਟਿਕਟਾਂ ਦੀ ਕਲੈਕਸ਼ਨ ਕੀਤੀ ਜਾਂਦੀ ਹੈ। ਟਿਕਟਾਂ ਦੀ ਕਲੈਕਸ਼ਨ, ਜੇਕਰ ਗੱਲ ਕਰ ਲਈਏ, ਉਹਨਾਂ ਕੋਲ ਟਿਕਟਾਂ ਦੀ ਗੱਲ ਕਰ ਲਈਏ ਤਾਂ ਸਨ 1947 ਵੰਡ ਤੋਂ ਪਹਿਲਾਂ ਦੀਆਂ ਵੀ ਟਿਕਟਾਂ ਉਹਨਾਂ ਕੋਲ ਹੈਗੀਆਂ। ਕਿਹੜੇ-ਕਿਹੜੇ ਮੁਲਕ ਦੇ ਵਿੱਚ, ਕਿਹੜੇ-ਕਿਹੜੇ ਦੇਸ਼ ਦੇ ਵਿੱਚ ਕਿਹੜੀਆਂ ਟਿਕਟਾਂ ਜਾਂਦੀਆਂ ਸਨ, ਉਹਨਾਂ ਕੋਲ ਹੈਗੀਆਂ ਨੇ। ਤਾਂ ਉੱਥੇ ਪਰਿਵਾਰ ਦੀ ਗੱਲ ਕਰ ਲਈਏ ਤਾਂ ਸੁਭਾਸ਼ ਚੰਦਰ ਜੀ ਦੇ ਪਰਿਵਾਰ ਤੋਂ ਇਹ ਵਰੁਣ ਅਗਰਵਾਲ ਜੀ ਹੈਗੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਹਾਂ। ਤਾਂ ਵਰੁਣ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਜਗਬਾਣੀ ਟੀਵੀ ਤੇ।
ਸ਼ੁਕਰੀਆ ਜੀ, ਜਗਬਾਣੀ ਟੀਮ ਦਾ ਮੈਂ ਵੀ ਸਵਾਗਤ ਕਰਦਾ ਹਾਂ, ਜੀ ਆਇਆਂ ਨੂੰ।
ਤਾਂ ਵਰੁਣ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬਾਰੇ ਥੋੜੀ ਝਾਤ ਪਾਓ ਤਾਂ ਕਿੰਨਾ ਕੁਝ ਜੋ ਤੁਸੀਂ ਸਾਂਭੀ ਬੈਠੇ ਹੋ, ਕਿਉਂਕਿ ਇਹ ਜੋ 1947 ਤੋਂ ਪਹਿਲਾਂ ਦੀਆਂ ਟਿਕਟਾਂ ਤੁਹਾਡੇ ਕੋਲ ਹੋਣੀਆਂ, ਇੱਕ ਬੜੀ ਵੱਡੀ ਕਲੈਕਸ਼ਨ ਹੈਗੀ ਹੈ, ਤਾਂ ਇਸ ਦੇ ਵਿੱਚ ਕੀ ਕੁਝ ਤੁਹਾਡੇ ਕੋਲ ਹੈਗਾ?
ਦੇਖੋ ਜੀ, ਡਾਕ ਟਿਕਟਾਂ ਵਿੱਚ ਮੇਰੇ ਕੋਲ 1947 ਤੋਂ ਲੈ ਕੇ ਉਸ ਤੋਂ ਪਹਿਲਾਂ ਵੀ ਤੇ ਉਸ ਤੋਂ ਲੈ ਕੇ ਅੱਜ ਤੱਕ ਦੀਆਂ ਲਗਭਗ ਸਾਰੀਆਂ ਟਿਕਟਾਂ, ਜਿਵੇਂ ਕਿ ਭਾਰਤ ਸਰਕਾਰ ਨੇ 3500 ਦੇ ਕਰੀਬ, 3500 ਟਿਕਟਾਂ ਇਸ਼ੂ ਕੀਤੀਆਂ, ਲਗਭਗ ਮੇਰੇ ਕੋਲ ਸਾਰੀਆਂ ਹੈਗੀਆਂ। ਇਹਦੇ ਵਿੱਚ ਕਾਫੀ ਵੈਰਾਈਟੀਆਂ, sheetlet, sheets, miniature sheet, ਡਾਕ ਟਿਕਟਾਂ, first day cover, special cover, brochures, presentation pack, ਤਕਰੀਬਨ ਤਕਰੀਬਨ ਮੇਰੇ ਕੋਲ ਬਹੁਤ ਮਟੀਰੀਅਲ ਹੈਗਾ ਵਾ।
ਮਤਲਬ ਇਸ ਦੇ ਵਿੱਚ ਕੀ ਖਾਸ ਕੀ ਹੈਗਾ, ਨਾਲ ਇਸ ਚੀਜ਼ ਦਾ ਸ਼ੌਂਕ ਕਿਵੇਂ ਪਿਆ ਤੁਹਾਨੂੰ?
ਸ਼ੌਂਕ ਮੇਰੇ ਚਾਚਾ ਜੀ ਸ਼੍ਰੀ ਸੁਭਾਸ਼ ਚੰਦਰ ਜੀ ਡਾਕ ਟਿਕਟਾਂ ਇਕੱਠੀਆਂ ਕਰਦੇ ਸਨ ਤੇ ਉਹ ਜਦੋਂ ਬਿਜ਼ਨਸ ਨੇ ਵਿੱਚ ਆਏ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਇਹ ਸ਼ੌਂਕ ਮੈਨੂੰ ਪਿਆ ਸੀਗਾ, ਜੇ ਹੁਣ ਤੁਸੀਂ ਕਰਨਾ ਕਿ ਗੇਨ ਕਰ ਲਓ, ਤੇ ਮੈਨੂੰ ਟਿਕਟਾਂ ਦੇਖਦੇ ਸ਼ੌਂਕ ਪੈ ਗਿਆ। ਅੰਦਰੋਂ ਮਨ ਚੋਂ ਆਵਾਜ਼ ਆਈ ਕਿ ਇਹ ਤਾਂ ਬੜੀ ਚੰਗੀ ਚੀਜ਼ ਹੈ, ਇਹਦੇ ਨਾਲ ਨੌਲੇਜ ਵਧਦੀ ਹੈ। ਸਕੂਲ ਤੋਂ ਫ੍ਰੀ ਹੋਏ ਸੀਗੇ ਉਦੋਂ, ਕਾਲਜ ਜੁਆਇਨ ਕੀਤਾ ਸੀਗਾ, ਅਸੀਂ ਵੀ ਫਟਾਫਟ ਟਿਕਟਾਂ ਲੈਣੀ ਸ਼ੁਰੂ ਕਰ ਦਿੱਤੀਆਂ। ਪੋਸਟ ਆਫਿਸ ਗਏ, 1 ਰੁਪਈਆ, 2 ਰੁਪਈਏ, 5 ਰੁਪਈਏ ਤੋਂ ਪਾਕਟ ਮਨੀ ਹੁੰਦੀ ਸੀਗੀ। ਪਾਕਟ ਮਨੀ ਲੈ ਕੇ ਸਾਈਕਲ ਤੇ ਭੱਜੇ ਭੱਜੇ ਡਾਕਖਾਨੇ ਜਾਣਾ, ਪੋਸਟ ਆਫਿਸ ਜਾ ਕੇ ਅਸੀਂ ਟਿਕਟਾਂ ਇਕੱਠੀਆਂ ਕਰਨੀਆਂ।
ਇਹ ਜਿੱਦਾਂ ਤੁਸੀਂ ਟਿਕਟਾਂ ਇੰਨੀਆਂ ਜ਼ਿਆਦਾ ਰੱਖੀਆਂ ਹੋਈਆਂ ਨੇ, 47 ਦੇ ਵੰਡ ਤੋਂ ਪਹਿਲਾਂ ਦੀ ਵੀ ਟਿਕਟਾਂ ਤੁਹਾਡੇ ਕੋਲ ਹੈਗੀਆਂ ਨੇ, ਤਾਂ ਇਹਦੀ ਦੇਖ ਰੇਖ ਕਿਵੇਂ ਕਰਦੇ ਹੋ?
ਦੇਖ ਰੇਖ ਕਰਨੀ ਇਹਦੀ ਬਹੁਤ ਔਖੀ ਹੈ। ਜਿਸ ਤਰ੍ਹਾਂ ਕਿ ਟਿਕਟਾਂ ਤੇ ਮੇਰੇ ਕੋਲ ਲੱਖਾਂ ਦੇ ਵਿੱਚ ਟਿਕਟਾਂ ਹੈਗੀਆਂ ਨੇ, ਤੇ ਟਿਕਟਾਂ ਸਿਰਫ ਟਿਕਟਾਂ ਰੱਖਣਾ ਹੀ ਨਹੀਂ ਗਿਆ ਕਿ ਟਿਕਟਾਂ ਲੈ ਲਈਆਂ ਤੇ ਅਲਮਾਰੀ ਵਿੱਚ ਰੱਖ ਲਈਆਂ ਜਾਂ ਲਿਫਾਫੇ 'ਚ ਪਾ ਕੇ ਰੱਖ ਲਈਆਂ। ਇਹਨਾਂ ਲਈ ਸਪੈਸ਼ਲ ਬੁੱਕਸ ਆਉਂਦੀਆਂ ਵਾ ਜਿਹੜੀਆਂ ਇਹਨਾਂ ਨੂੰ ਮੇਨਟੇਨ ਕਰਦੀਆਂ ਵਾ। ਇਹਨਾਂ ਲਈ ਐਸਿਡ ਫ੍ਰੀ ਪਲਾਸਟਿਕ ਦੇ ਡੱਬੇ ਹੁੰਦੇ ਆ, ਏਅਰ ਟਾਈਟ, ਉਹ ਰੱਖੀਦੇ ਆ। ਐਲਬਮਸ ਹੁੰਦੀਆਂ ਵਾ ਸਪੈਸ਼ਲ, ਜਿਹੜੀਆਂ ਕਈ ਵਾਰੀ ਮੈਨੂੰ ਫੋਰਨ ਤੋਂ ਵੀ ਐਲਬਮ ਮੰਗਾਉਣੀਆਂ ਪੈਂਦੀਆਂ ਵਾ। ਉਹ ਟਿਕਟਾਂ ਤੋਂ ਵੀ ਜ਼ਿਆਦਾ ਕਈ ਵਾਰੀ ਮਹਿੰਗੀਆਂ ਹੁੰਦੀਆਂ। ਸੰਭਾਲ ਬਹੁਤ ਔਖੀ ਹੈ, ਲੇਕਿਨ ਸ਼ੌਂਕ ਤੇ ਸ਼ੌਂਕ ਹੈ।
ਤਾਂ ਜੇਕਰ ਸ਼ੌਂਕ ਦੇ ਨਾਲ ਨਾਲ ਪੇਸ਼ੇ ਦੀ ਗੱਲ ਕਰੀਏ ਤਾਂ ਕਰਦੇ ਕੀ ਹੋ ਪੇਸ਼ੇ ਤੋਂ?
ਮੇਰਾ ਕੰਮ ਹੈਗਾ ਇੰਸ਼ੋਰੈਂਸ ਦਾ, life insurance, general insurance, medical insurance। ਮੈਨੂੰ ਇੰਸ਼ੋਰੈਂਸ ਕਰਦੇ ਤਕਰੀਬਨ 21-22 ਸਾਲ ਹੋ ਗਏ ਆ।
ਪਰ ਇੰਸ਼ੋਰੈਂਸ ਦੇ ਕੰਮ ਤੋਂ ਤੇ ਇਹ ਸ਼ੌਂਕ ਦਾ ਬੜਾ ਮਤਲਬ ਜ਼ਮੀਨ ਅਸਮਾਨ ਦਾ ਫਰਕ ਹੈ ਕਿ ਇੱਕ ਰਾਹ ਉੱਧਰ ਆ, ਇੱਕ ਉੱਧਰ ਆ। ਤਾਂ ਇਹ ਕਲੈਕਸ਼ਨ, ਜਿੱਦਾਂ ਤੁਸੀਂ ਦੱਸਿਆ ਕਿ ਤੁਹਾਨੂੰ ਤੁਹਾਡੇ ਚਾਚਾ ਜੀ ਤੋਂ ਇਹ ਚੀਜ਼ ਦੀ ਮਤਲਬ ਆਦਤ ਪਈ ਕਿ ਕਲੈਕਸ਼ਨ ਕਰਨੀ ਆ, ਤਾਂ ਇਸ ਕਲੈਕਸ਼ਨ ਦੇ ਵਿੱਚ ਕੁਝ ਇਹੋ ਜਿਹੀਆਂ ਖਾਸ ਚੀਜ਼ਾਂ ਜੋ ਤੁਸੀਂ ਸਾਂਭ ਕੇ ਬੈਠੇ ਹੋਵੋ, ਜੋ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਣ?
ਜਿਸ ਤਰ੍ਹਾਂ ਇੱਕ ਮਾਂ-ਪਿਓ ਲਈ ਉਹਨਾਂ ਦੇ ਬੱਚੇ ਬੜੇ ਖਾਸ ਹੁੰਦੇ ਆ, ਦਿਲ ਦੇ ਕਰੀਬ ਹੁੰਦੇ ਆ, ਮੇਰੇ ਲਈ ਸਾਰੀਆਂ ਟਿਕਟਾਂ ਬੜੀਆਂ ਕਰੀਬ ਹੈਗੀਆਂ, ਲੇਕਿਨ ਪੁਰਾਣੀ ਤੋਂ ਪੁਰਾਣੀ ਟਿਕਟਾਂ ਵੀ ਮੇਰੇ ਕੋਲ ਹੈਗੀਆਂ। ਮੈਂ ਆਜ਼ਾਦੀ ਦੀ ਬਾਅਦ ਇੰਡੀਆ ਦੀ ਪਹਿਲੀ ਟਿਕਟ ਅਸ਼ੋਕ ਚੱਕਰ ਦੀ ਮੇਰੇ ਕੋਲ ਹੈਗੀ ਹੈ। ਉਸ ਤੋਂ ਬਾਅਦ ਗਾਂਧੀ ਦੇ ਸੈੱਟ ਹੈਗੇ ਆ, ਉਹ ਮੇਰੇ ਕੋਲ ਹੈਗੇ ਆ। ਮੀਰਾ ਬਾਈ ਦੀਆਂ ਸਾਰੀਆਂ ਟਿਕਟਾਂ ਮੇਰੇ ਕੋਲ ਹੈਗੀਆਂ। ਲੇਕਿਨ ਰੀਸੈਂਟਲੀ ਸ਼੍ਰੀ ਰਾਮ ਜਨਮ ਭੂਮੀ ਦੇ ਉੱਪਰ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਡਾਕ ਟਿਕਟ ਇਸ਼ੂ ਕੀਤੀ ਹੈ, ਜਿਹੜੀ ਕਿ ਮੈਂ ਤੁਹਾਨੂੰ ਦਿਖਾਉਣਾ ਚਾਹਾਂਗਾ। ਇਹ ਡਾਕ ਟਿਕਟ ਸੁਨਹਿਰੇ ਅਕਸ਼ਰਾਂ ਨਾਲ ਬਣਾਈ ਗਈ ਹੈ। ਇਹਦੇ ਵਿੱਚ ਅਯੋਧਿਆ ਦੀ ਪਾਵਨ ਰੱਜ ਮਿੱਟੀ ਅਤੇ ਅਯੋਧਿਆ ਦਾ ਪਾਣੀ ਵੀ ਵਿੱਚ ਪਾਇਆ ਗਿਆ ਹੋਇਆ ਹੈ। ਇਹ ਡਾਕ ਟਿਕਟ ਮੈਨੂੰ ਬਹੁਤ ਚੰਗੀ ਲੱਗਦੀ ਹੈ। ਮੈਂ ਇਹਨਾਂ ਨੂੰ ਕੁਝ ਆਪਣੇ ਰਿਲੇਟਿਵਸ ਨੂੰ ਸਪਰੇਮ ਭੇਂਟ ਵੀ ਕੀਤਾ ਹੋਇਆ ਹੈ। ਬਹੁਤ ਵਧੀਆ ਡਾਕ ਟਿਕਟ ਹੈਗੀ ਹੈ। ਇਹਦੇ ਵਿੱਚ ਚੰਦਨ ਦੀ ਮਹਿਕ ਵੀ ਪਾਈ ਗਈ ਹੈ।
ਇਸ ਦੇ ਨਾਲ ਨਾਲ ਜਦੋਂ ਦੇਖ ਰੇਖ ਕਰਦੇ ਹੋ ਤਾਂ ਪਰਿਵਾਰ ਦੇ ਵਿੱਚ ਇਕੱਲੇ ਤੁਹਾਨੂੰ ਇਹ ਚੀਜ਼ ਦਾ ਸ਼ੌਂਕ ਹੈਗਾ?
ਦੇਖੋ, ਤਕਰੀਬਨ 26, 27, 27, 28 ਸਾਲ ਤੋਂ ਲਗਭਗ ਮੈਨੂੰ ਸ਼ੌਂਕ ਹੈ, ਲੇਕਿਨ ਮੈਨੂੰ ਦੇਖ ਦੇਖ ਕੇ ਮੇਰੀ ਵਾਈਫ ਨੂੰ ਵੀ ਸ਼ੌਂਕ ਪੈ ਗਿਆ। 15 ਸਾਲ ਹੋ ਗਏ ਮੇਰੀ ਮੈਰਿਜ ਨੂੰ, ਤਕਰੀਬਨ 8-10 ਸਾਲ ਤੋਂ ਉਹ ਵੀ ਜਦੋਂ ਮੈਂ ਆਫਿਸ ਤੋਂ ਫ੍ਰੀ ਹੋ ਕੇ ਘਰ ਆਣਾ ਤੇ ਟਿਕਟਾਂ ਵਗੈਰਾ ਇਕੱਠੀਆਂ ਕਰਨੀਆਂ ਜਾਂ ਟਿਕਟਾਂ ਆਪਣੀ ਐਲਬਮ ਚੋਂ ਕੱਢਣੀਆਂ ਜਾਂ ਰੱਖਣੀਆਂ, ਉਹਨਾਂ ਨੂੰ ਤਰੀਕੇ ਨਾਲ ਸੰਭਾਲਣਾ, ਕਈ ਵਾਰੀ ਆਪਣੀ ਵਾਈਫ ਨੂੰ ਆਵਾਜ਼ ਲਗਾਣੀ ਕਿ ਥੋੜੀ ਮੇਰੀ ਹੈਲਪ ਕਰ ਦੇ। ਮੇਰੀ ਹੈਲਪ ਕਰਦੇ ਕਰਦੇ ਹੁਣ ਮੇਰੀ ਵਾਈਫ ਨੂੰ ਵੀ ਆਦਤ ਪੈ ਗਈ ਹੈ। ਹੁਣ ਮੇਰੀ ਵਾਈਫ ਵੀ ਕਲੈਕਟਰ ਹੈ, ਉਹ ਵੀ ਮਹਿਲਾਵਾਂ ਦੇ ਉੱਪਰ ਡਾਕ ਟਿਕਟਾਂ ਇਕੱਠੀਆਂ ਕਰਦੀ ਹੈ ਤੇ ਕਾਫੀ ਐਗਜ਼ੀਬਿਸ਼ਨ ਵਿੱਚ ਪਾਰਟਿਸਪੇਟ ਵੀ ਕਰ ਚੁੱਕੀ ਹੈ।
ਜੀ, ਤਾਂ ਅਸੀਂ ਉਹਨਾਂ ਦੇ ਧਰਮ ਪਤਨੀ ਨਾਲ ਵੀ ਗੱਲ ਕਰਦੇ ਹਾਂ। ਤਾਂ ਤੁਹਾਨੂੰ ਕਿਵੇਂ ਸ਼ੌਂਕ ਪਿਆ? ਕਿਉਂਕਿ ਇਹ ਇੱਕ ਤਾਂ ਅਕਸਰ ਹਰ ਵਾਰ ਵੇਖਣ ਨੂੰ ਮਿਲਦਾ ਕਿ ਜਦੋਂ ਹਾਊਸ ਵਾਈਫ ਹੁੰਦੇ, ਉਹਨਾਂ ਨੂੰ ਘਰ ਦੇ ਬੜੇ ਕੰਮ ਹੁੰਦੇ, ਇਹ ਚੀਜ਼ਾਂ ਵੱਲ ਧਿਆਨ ਨਹੀਂ ਜਾਂਦਾ। ਤਾਂ ਤੁਸੀਂ ਕਿਵੇਂ ਇਸ ਚੀਜ਼ ਨੂੰ ਆਪਣਾ ਸ਼ੌਂਕ ਬਣਾ ਲਿਆ?
ਸਭ ਤੋਂ ਪਹਿਲੇ ਤੇ ਜਦੋਂ ਮੈਂ ਇਹਨਾਂ ਨੂੰ ਕੰਮ ਕਰਦੇ ਹੋਏ ਦੇਖਦੀ ਸੀ ਤੇ ਹੌਲੀ ਹੌਲੀ ਮੈਂ ਦੇਖਦੀ ਸੀ ਕੀ ਕਰਦੇ ਆ, ਕਿੱਦਾਂ ਕਰਦੇ ਆ, ਕਿੱਦਾਂ ਕੰਮ ਲਿਆਂਦੇ ਬਾਹਰੋਂ, ਕਿੱਦਾਂ ਟਿਕਟ ਜਾ ਕੇ ਲਿਆਂਦੇ ਆ। ਫਿਰ ਦੇਖਦੇ ਦੇਖਦੇ ਹੀ ਫਿਰ ਮੈਂ ਥੋੜਾ ਇੰਟਰਸਟ ਮੇਰਾ ਪੈਦਾ ਹੋਇਆ। ਹੌਲੀ ਹੌਲੀ ਕਰਦੇ ਇਹ ਜ਼ਿਆਦਾ ਹੀ ਸ਼ੌਂਕ 'ਚ ਹੋ ਗਿਆ ਤੇ ਫਿਰ ਹੁਣ ਮੈਨੂੰ ਵੀ ਪੂਰਾ ਕਲੈਕਸ਼ਨ ਦਾ ਹੋ ਗਿਆ ਕਿ ਮੈਂ ਕਰਨੀ ਹੈ।
ਤੁਸੀਂ ਕਿਸ ਚੀਜ਼ ਦੇ, ਕਿਸ ਟੌਪਿਕ ਤੇ ਕਲੈਕਸ਼ਨ ਕਰ ਰਹੇ ਹੋ?
ਮੈਂ ਵੂਮਨਸ ਦੇ ਉੱਪਰ ਕਰਦੀ ਹਾਂ ਜ਼ਿਆਦਾ।
ਜੀ, ਜਿਵੇਂ ਕਿ?
ਜਿਵੇਂ ਕਿ ਵੂਮਨਸ ਦੇ ਇੰਦਰਾ ਗਾਂਧੀ ਦੀ ਆਈ ਹੈ ਟਿਕਟ, ਮੀਰਾਬਾਈ ਦੀ ਆਈ ਹੈ, ਦੁਰਗਾਵਤੀ ਦੀ ਆਈ ਹੈ, ਇੱਦਾਂ ਦੀ ਸਾਰੀਆਂ ਕਲੈਕਸ਼ਨਸ ਹੈਗੀਆਂ ਮੇਰੇ ਕੋਲ। ਮੀਨਾ ਕੁਮਾਰੀ, ਨੂਤਨ।
ਮਤਲਬ ਦੋਵੇਂ ਜਾਣੇ ਤੁਸੀਂ ਹੁਣ ਕਲੈਕਸ਼ਨ ਜ਼ਿਆਦਾ ਕਰਦੇ ਹੋ ਘਰ ਦੇ ਨਾਲ ਨਾਲ। ਇਹ ਸ਼ੌਂਕ ਇੱਕ ਹੁਣ, ਕਿਉਂਕਿ ਫੈਮਿਲੀ ਸਪੋਰਟ ਬੜੀ ਜ਼ਰੂਰੀ ਹੁੰਦੀ ਆ, ਤਾਂ ਕਹਿ ਸਕਦੇ ਹਾਂ ਕਿ ਪੂਰੇ ਪਰਿਵਾਰ ਦੀ ਸਪੋਰਟ ਹੈਗੀ ਆ ਹੁਣ।
ਬਿਲਕੁਲ ਬਿਲਕੁਲ, ਪੂਰੇ ਪਰਿਵਾਰ ਦੀ ਸਪੋਰਟ ਹੈਗੀ ਹੈ। ਮੇਰੇ ਦੋ ਬੱਚੇ ਹੈ, ਬੇਟਾ 14 ਸਾਲ ਦਾ ਹੈ, ਬੇਟੀ 12 ਸਾਲ ਦੀ ਹੈ। ਉਹ ਵੀ ਮੇਰੇ ਨਾਲ ਪੂਰੀ ਹੈਲਪ ਕਰਦੇ ਹੈ। ਉਹਨਾਂ ਨੂੰ ਵੀ, ਬੇਟੀ ਮੇਰੀ ਨੂੰ ਵੀ ਪਤਾ ਹੋਇਆ ਕਿਹੜੀ ਟਿਕਟ ਕਿੱਥੇ ਰੱਖੀ ਹੋਈ ਹੈ। ਤਕਰੀਬਨ ਮੇਰੇ ਨਾਲ ਕਾਫੀ ਹੈਲਪ ਕਰਦੀ ਹੈ। ਕੁਝ ਚੀਜ਼ਾਂ ਦੇ ਉਹਨੂੰ ਨਾਂ ਵੀ ਯਾਦ ਹੋ ਚੁੱਕੇ ਹੈ। ਇਹਦੇ ਨਾਲ ਨਾਲ ਦੇਖੋ, ਪਰਿਵਾਰ ਦਾ ਸਹਿਯੋਗ ਵੀ ਚਾਹੀਦਾ। ਜਿਵੇਂ ਕਿ ਅੱਜ ਕੱਲ੍ਹ ਲੇਡੀਜ਼ ਨੂੰ ਗਹਿਣੇ ਦਾ ਬੜਾ ਸ਼ੌਂਕ ਹੈ। ਲੇਡੀਜ਼ ਕਹਿੰਦੀਆਂ ਸਾਨੂੰ ਗਹਿਣੇ ਬਣਾ ਕੇ ਦਿਓ। ਮੇਰੀ ਵਾਈਫ ਤਾਂ ਮੈਨੂੰ ਕਹਿੰਦੀ ਟਿਕਟਾਂ ਲਿਆ ਕੇ ਦਿਓ। ਮੇਰੀ ਵਾਈਫ ਮੈਨੂੰ ਕਦੇ ਨਹੀਂ ਕਹਿੰਦੀ ਕਿ ਸੋਨੇ ਦੀ ਮੈਨੂੰ ਕੋਈ ਰਿੰਗ ਬਣਾ ਦਿਓ, ਕੋਈ ਸੈੱਟ ਲੈ ਦਿਓ। ਮੇਰੀ ਵਾਈਫ ਕਹਿੰਦੀ ਮੈਨੂੰ ਟਿਕਟਾਂ ਲਿਆ ਦਿਓ, ਮੈਂ ਉਹਦੇ ਵਿੱਚ ਬੜਾ ਖੁਸ਼ ਹੈਗੀ ਹਾਂ।
ਜੀ ਬਿਲਕੁਲ, ਇਦਾਂ ਹੀ ਸ਼ੌਂਕ ਹੈ ਜੀ?
ਹਾਂਜੀ ਹਾਂਜੀ, ਬਿਲਕੁਲ ਜੀ।
ਤਾਂ ਕਿਉਂਕਿ ਜਿਸ ਤਰੀਕੇ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਇਸ ਚੀਜ਼ ਦੇ ਨਾਲ ਜੁੜਨਾ ਬਹੁਤ ਵੱਡੀ ਗੱਲ ਹੈ, ਕਿਉਂਕਿ ਬਹੁਤ ਘੱਟ ਸਮਾਂ ਜੋ ਲੋਕ ਆਪਣੇ ਸ਼ੌਂਕ ਨੂੰ ਦਿੰਦੇ ਨੇ, ਤਾਂ ਤੁਸੀਂ ਤਾਂ ਕਹਿ ਸਕਦੇ ਆ ਕਿ ਇੱਕ ਪੂਰੀ ਆਪਣੀ ਜ਼ਿੰਦਗੀ ਲਗਾ ਦਿੱਤੀ ਇਹਨਾਂ ਪਿੱਛੇ।
ਦੇਖੋ ਜੀ, 27 28 ਸਾਲ ਬਹੁਤ ਹੁੰਦੇ ਆ। 27 28 ਸਾਲ ਤੋਂ ਵੀ ਪਹਿਲਾਂ ਮੈਂ ਥੋੜਾ ਬਹੁਤਾ ਸ਼ੌਂਕ ਰੱਖਦਾ ਸੀ, ਲੇਕਿਨ ਇੰਨਾ ਨਹੀਂ ਸੀ। ਇੱਕ ਕਿਤਾਬ ਮਿਲੀ ਚਾਚਾ ਜੀ ਕੋਲੋਂ, ਜਿਵੇਂ ਤੁਹਾਨੂੰ ਦੱਸਿਆ, ਤੇ ਮੇਰੇ ਕੋਲ ਆ ਗਈ। ਲੇਕਿਨ ਮੇਨ 27 28 ਸਾਲ ਤੋਂ ਮੈਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇਹਦੇ ਨਾਲ ਫਿਰ ਇਸ ਤੋਂ ਬਾਅਦ ਮੈਂ amritsar ਵਿੱਚ amritsar ਫਿਲੈਟਲੀ ਕਲੱਬ ਹੈ, ਕਿਉਂਕਿ ਡਾਕ ਟਿਕਟਾਂ ਦੇ ਨਾਮ ਨੂੰ ਫਿਲੈਟਲੀ ਕਿਹਾ ਗਿਆ ਹੈ। ਮੈਂ amritsar ਫਿਲੈਟਲੀ ਕਲੱਬ ਜੁਆਇਨ ਕੀਤਾ। ਇੱਥੋਂ ਦੇ ਪ੍ਰਧਾਨ, ਇੱਥੋਂ ਦੇ ਸਕੱਤਰ ਜਿਹੜੇ ਪੁਰਾਣੇ ਸੀ, ਉਹਨਾਂ ਨੇ ਮੈਨੂੰ ਡਾਕ ਟਿਕਟਾਂ ਇਕੱਠੀਆਂ ਕਰਨ ਦੀ ਨੌਲੇਜ ਦਿੱਤੀ, ਦੱਸਿਆ ਮੈਨੂੰ ਵੀ ਕਿਸ ਤਰ੍ਹਾਂ ਡਾਕ ਟਿਕਟਾਂ ਇਕੱਠੀਆਂ ਕਰਨੀ ਹੈ। ਇਸ ਤਰ੍ਹਾਂ ਹੀ ਅੱਜ ਦੀ ਡੇਟ ਵਿੱਚ ਮੈਂ amritsar ਫਿਲੈਟਲੀ ਕਲੱਬ ਦਾ ਜਨਰਲ ਸੈਕਟਰੀ ਹਾਂ। ਅੱਗੇ ਮੈਂ ਲੋਕਾਂ ਨੂੰ ਦੱਸਦਾ ਵਾਂ ਕਿ ਟਿਕਟਾਂ ਕਿਸ ਤਰ੍ਹਾਂ ਇਕੱਠੀਆਂ ਕਰਨੀਆਂ, ਸਕੂਲਾਂ ਵਿੱਚ ਜਾ ਕੇ ਐਗਜ਼ੀਬਿਸ਼ਨ ਕਰਨੀ ਹੈ, ਬੱਚਿਆਂ ਨੂੰ ਦੱਸਦੇ ਹਾਂ ਕਿ ਇਹਦੇ ਕੀ ਕੀ ਫਾਇਦੇ ਹੈ।
ਇਸ ਦੇ ਵਿੱਚ ਇੱਕ ਲਾਸਟ ਸਵਾਲ ਲਵਾਂਗਾ ਕਿ ਕਿਹੜੇ-ਕਿਹੜੇ ਕੰਟਰੀਜ਼ ਦੀਆਂ ਤੁਹਾਡੇ ਕੋਲ ਟਿਕਟਾਂ ਹੈਗੀਆਂ?
ਮੇਰੇ ਕੋਲ ਲਗਭਗ 40-50 ਕੰਟਰੀਆਂ ਦੀ ਟਿਕਟਾਂ ਹੈਗੀਆਂ। ਭੂਟਾਨ ਹੈ, ਨੇਪਾਲ ਹੈ, ਸ਼੍ਰੀਲੰਕਾ ਹੈ, ਪਾਕਿਸਤਾਨ ਦੀਆਂ ਤਕਰੀਬਨ ਲਗਭਗ ਆਜ਼ਾਦੀ ਤੋਂ ਬਾਅਦ ਦੀਆਂ ਸਾਰੀ ਟਿਕਟਾਂ ਹੈਗੀਆਂ ਵੈ। ਬੰਗਲਾਦੇਸ਼ ਹੈ, ਨਿਊਜ਼ੀਲੈਂਡ ਹੈ, ਸਪੇਨ ਹੈ, ਚਾਈਨਾ ਵੈ, ਇੰਡੋਨੇਸ਼ੀਆ ਵੈ, ਅਫਗਾਨਿਸਤਾਨ ਹੈ, ਬਹੁਤ ਕੰਟਰੀ ਹੈਗੀਆਂ ਵੈ। ਇਹ ਵੀ ਮਤਲਬ ਲਗਭਗ ਮੈਂ ਬਾਜ਼ਾਰੋਂ ਖਰੀਦੀਆਂ, ਜਾ ਤੇ ਨਹੀਂ ਸਕਦੇ ਉੱਥੇ, ਲੇਕਿਨ ਬਾਜ਼ਾਰੋਂ ਖਰੀਦੀਆਂ ਕਿਉਂਕਿ ਸ਼ੌਂਕ ਪੂਰਾ ਕਰਨਾ ਸੀਗਾ।
ਤਾਂ ਇਹਦੇ ਨਾਲ ਦੀਆਂ ਟਿਕਟਾਂ ਹੋਰ ਕਿਤੇ ਨਹੀਂ ਵੇਖਣ ਨੂੰ ਮਿਲ ਸਕਦੀਆਂ?
ਕਾਫੀ ਜਾਣਿਆਂ ਕੋਲ ਟਿਕਟਾਂ ਹੈਗੀਆਂ, ਲੇਕਿਨ ਜਿਹੜੀ ਮਿਹਨਤ ਵੈ, ਮਿਹਨਤ ਬਹੁਤ ਲੱਗਦੀ ਹੈ। ਕੁਝ ਟਿਕਟਾਂ ਮੇਰੇ ਕੋਲ ਹੋਣਗੀਆਂ ਜਿਹੜੀਆਂ ਕਾਫੀ ਜਾਣਿਆਂ ਕੋਲ ਨਹੀਂ ਹੋਣਗੀਆਂ। ਕੁਝ ਵੈਰਾਈਟੀਆਂ ਐਸੀਆਂ ਵੀ ਹੈ ਜਿਹੜੀਆਂ ਸਿਰਫ ਮੇਰੇ ਕੋਲ ਹੀ ਹੈ, ਮੇਰੇ ਤੋਂ ਇਲਾਵਾ ਹੋਰ ਕਿਸੇ ਕੋਲ ਨਹੀਂ ਹੋਣਗੀਆਂ।
ਜੀ, ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ, ਅੱਜ ਤੁਹਾਨੂੰ ਇੱਕ ਐਸੇ ਪਰਿਵਾਰ ਨਾਲ ਮਿਲਾਇਆ ਜਿਸ ਦੇ ਵਿੱਚ ਇੱਕ ਉਤਸ਼ਾਹ, ਇੱਕ ਚਾਅ ਹੈਗਾ ਕਿ ਟਿਕਟਾਂ ਇਕੱਠੀਆਂ ਕਰਨੀਆਂ। ਵੰਡ ਵੇਲੇ ਤੋਂ ਪਹਿਲਾਂ ਦੀਆਂ ਵੀ ਟਿਕਟਾਂ ਉਹਨਾਂ ਕੋਲ ਹੈਗੀਆਂ। ਤਾਂ ਤੁਹਾਡੇ ਨਾਲ ਇਸੇ ਤਰੀਕੇ ਦੀਆਂ ਵੀਡੀਓ ਸਾਂਝੀਆਂ ਕਰਦੇ ਰਵਾਂਗੇ। ਬਣੇ ਰਹੋ ਜਗਬਾਣੀ ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।